ਕਿੱਦਾਂ ਘੋੜੇ ਵੇਚ ਕੇ ਸੁੱਤੀ ਆ। ਇਹਨੂੰ ਪਤਾ ਨਹੀਂ ਕਿੱਦਾਂ ਦੀ ਨੀਂਦਰਾਂ ਆਈਆਂ ਰਹਿੰਦੀਆਂ ਵਾ। ਨਾ ਕੋਈ ਕੰਮ ਨਾ ਕੋਈ ਕਾਰ, ਰਾਸ਼ਨ ਖਾ ਲੈਂਦੀ ਆ ਤੇ ਲੰਮੇ ਪੈ ਜਾਂਦੀ ਆ। ਹੱਦ ਹੀ ਹੋਈ ਇਹਦੇ ਵਾਲੀ। ਜੱਸ।
ਹਾਂਜੀ ਮੰਮੀ।
ਪੁੱਤ ਉੱਠ ਤਾਂ।
ਆਜੋ।
ਠੀਕ ਵਾ?
ਠੀਕ ਹੀ ਆ।
ਮੈਨੂੰ ਤਾਂ ਠੀਕ ਨੀ ਲੱਗਣ ਡਈ, ਤੂੰ ਕੀ ਗੱਲ ਆ?
ਕੁਛ ਨਹੀਂ, ਉੱਦਾਂ ਹੀ ਪਈ ਸੀਗੀ, ਠੀਕ ਨਹੀਂ ਅੱਜ ਥੋੜਾ ਜਿਹਾ। ਲੱਗਦਾ ਜਿੱਦਾਂ ਬੁਖਾਰ ਹੋ ਗਿਆ ਹੁੰਦਾ ਵਾ, ਮੇਰਾ ਤਾਂ ਉੱਠਣ ਨੂੰ ਦਿਲ ਨਹੀਂ ਕਰਨ ਡਿਆ।
ਚੱਲ ਕੋਈ ਨਹੀਂ, ਸ਼ਾਮਾਂ ਪੈਂਦੀਆਂ ਵਾ ਨਾ, ਚੈੱਕ ਕਰਾ ਕੇ ਦਵਾਈ ਲੈ ਆਉਂਦੇ ਆ।
ਲਿਆਉਣੀ ਪੈਣੀ ਆ ਦਵਾਈ, ਉੱਦਾਂ ਨਹੀਂ ਮੈਨੂੰ ਲੱਗਦਾ ਉੱਠਿਆ ਜਾਣਾ ਅੱਜ।
ਆਹੋ ਚੱਲ ਆ ਤਾਂ ਠੀਕ ਵਾ। ਆ ਜਿਹੜੀ ਮਹਾਰਾਣੀ ਆ ਨਾ, ਸਾਰਾ ਦਿਨ ਲੰਮੀਆਂ ਤਾਣ ਕੇ ਸੁੱਤੀ ਰਹਿੰਦੀ ਆ। ਮੈਨੂੰ ਤੇ ਇਹਦੀ ਸਮਝ ਨਹੀਂ ਗਈ ਆਉਂਦੀ ਹੈ, ਇਹਨੂੰ ਘਰ ਦੇ ਕੰਮ ਕਾਰ ਨਹੀਂ ਦਿਖਦੇ? ਦੁਪਹਿਰਾਂ ਦੀ ਰੋਟੀ ਬਣਨ ਵਾਲੀ ਆ, ਚੁੱਪ ਕਰਕੇ ਪਈ ਆ, ਆਪ ਖਾ ਲਈ ਨਹੀਂ ਅੰਦਰ ਵੜ ਕੇ।
ਮੰਮੀ ਤੁਸੀਂ ਕੀ ਉਹਦੇ ਪੇਸ਼ ਪਏ ਰਹਿੰਦੇ ਆ, ਪਈ ਆ ਤਾਂ ਪਈ ਰਵੇ।
ਅੱਛਾ, ਮੈਂ ਪੇਸ਼ ਪੈਣੀ ਇਹਦੇ ਹੈ, ਮੇਰੇ ਕੋਲ ਨਹੀਂ ਕੀ ਬਰਦਾਸ਼ਤ ਹੁੰਦੀ ਏ। ਮੈਨੂੰ ਤੇ ਏਡੀ ਬੁਰੀ ਲੱਗਦੀ ਆ ਨਾ, ਮੇਰਾ ਤਾਂ ਵਸ ਚੱਲੇ ਨਾ ਇੱਕ ਮਿੰਟ ਨਾ ਰਹਿਣ ਦੇਵਾਂ ਇਸ ਘਰ ਵਿੱਚ ਇਹਨੂੰ।
ਤੇ ਕਿੱਥੇ ਕੱਢਣੀ ਆ, ਕੱਢਣ ਦੇਣੀ ਉਹਦੇ ਘਰ ਵਾਲੇ ਨੇ, ਦੱਸੋ।
ਉਹਦਾ ਤਾਂ ਸਾਰਾ ਪੁਆੜਾ ਵਾ, ਉਹੋ ਹੀ ਬੇੜਾ ਬਹਿੜਾ ਇਹਦੇ ਮਗਰ ਮਗਰ ਫਿਰਦਾ ਰਹਿੰਦਾ ਵਾ। ਜੇ ਉਹ ਚੰਗਾ ਹੋਵੇ ਤਾਂ ਫਿਰ ਘਾਟਾਂ ਹੀ ਕਾਹਦੀਆਂ ਵਾ, ਐਵੇਂ ਭੂਏ ਚੜੀ ਜਾਂਦੀ ਉਹ।
ਉਹੀ ਤਾਂ ਗੱਲ ਵਾ, ਉਹਨੂੰ ਤਾਂ ਸ਼ਹਿ ਮਿਲਦੀ ਆ ਆਪਣੇ ਘਰ ਵਾਲੇ ਦੀ, ਤੂੰ ਤਾਂ ਡੈਡੀ ਆ ਵੱਖਰਾ ਉਹਦਾ ਸਾਥ ਦਿੰਦੇ ਆ, ਅਸੀਂ ਕੀ ਕਰ ਸਕਦੇ ਵਿੱਚ ਹੁਣ।
ਹੂੰ ਸਹੀ ਗੱਲ। ਸਾਡੀ ਤੇ ਕਿਸਮਤ ਹੀ ਮਾੜੀ ਆ, ਸਾਡੀ ਤੇ ਕੋਈ ਵੀ ਨੀ ਗਾ ਸੁਣਦਾ। ਕਰੀਏ ਤੇ ਕਰੀਏ ਕੀ? ਪੁੱਤ ਇੱਕ ਗੱਲ ਵਾ ਜੱਸ, ਉਹਦਾ ਮੇਰੇ ਕੋਲ ਇੱਕ ਸਕੀਮ ਹੈਗੀ ਆ।
ਨਹੀਂ ਉਹ ਕਿਹੜੀ ਸਕੀਮ ਆ, ਦੱਸੋ ਤਾਂ ਮੈਨੂੰ ਵੀ।
ਲੈ ਸੁਣ ਫਿਰ ਸਕੀਮ, ਵੇਖੀ ਇਹੋ ਜਿਹਾ ਕੰਮ ਕਰਨਾ ਅੰਦਰ ਖਾਤੇ ਵੀ ਸੱਪ ਵੀ ਮਰ ਜੂ ਤੇ ਲਾਠੀ ਬਚ ਜੂਗੀ। ਠੀਕ ਵਾ ਨਾ? ਹੁਣ ਕਰਨਾ ਏਦਾਂ ਵਾ ਵੀ ਆਪਾਂ ਨਾ ਚੁੱਪ ਕਰਕੇ।
ਨਾ ਨਾ ਮੰਮੀ, ਆਹ ਕੰਮ ਨਹੀਂ ਕਰਨਾ ਹੈਗਾ, ਐਵੇਂ ਉਹਨੂੰ ਕੁਛ ਹੋ ਗਿਆ ਤੇ ਫਿਰ ਕੀ ਕਰਾਂਗੇ? ਸਾਰੀ ਉਮਰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣੀਆਂ ਵਾ, ਬੱਜੇ ਨਹੀਂ ਛੁੱਟਣਾ ਸੀ। ਇੱਕ ਤਾਂ ਮੈਨੂੰ ਅੱਗੇ ਉੱਧਰੋਂ ਉੱਧਰੋਂ ਘਰੋਂ ਕੱਢ ਦਿੱਤਾ ਉਹਨਾਂ ਨੇ, ਤੇ ਇੱਥੋਂ ਵੀ ਤੁਸੀਂ ਕਢਾਉਣਾ ਵਾ ਮੈਨੂੰ, ਸਾਥ ਵੀ ਨਹੀਂ ਦੇਣਾ ਕਿਸੇ ਨੇ ਸਾਡਾ।
ਨੀ ਮੇਰੀ ਗੱਲ ਸੁਣ, ਸਾਹ ਲੱਲਾ ਸਾਹ ਲੱਲਾ, ਗੱਲ ਤੇ ਸੁਣ ਲੈ ਚੰਗੀ ਤਰ੍ਹਾਂ ਪਹਿਲਾਂ ਮੇਰੀ। ਨੀ ਇਹਦਾ ਨੀਗਾ ਪਤਾ ਲੱਗਣਾ, ਇਹ ਤੇ ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰਕੇ ਦੋ ਮਹੀਨੇ ਲੈ ਜਾਣੇ ਇਹਨੇ ਤੇ ਫੇਰ ਕਿਤੇ ਮਰਨਾ। ਏਡੀ ਛੇਤੀ ਨੀ ਗੀ ਮਰਨ ਲੱਗੀ, ਤੇ ਨਾਲੇ ਸਾਡਾ ਨਾਮ ਨੀਗਾ ਲੱਗਣਾ। ਜਦੋਂ ਬੰਦਾ ਬਿਮਾਰ ਪੈ ਜਾਂਦਾ ਮੰਜੀ ਤੇ ਨਾ, ਕਿਸੇ ਨੂੰ ਕੀ ਪਤਾ ਇਹ ਬਿਮਾਰੀ ਨਾਲ ਮਰ ਗਈ ਕਿ ਕਾਹਦੇ ਨਾਲ ਮਰ ਗਈ, ਸਾਡਾ ਨਾਂ ਕਿੱਥੋਂ ਆ ਜਾਣਾ ਵਾ? ਮੈਂ ਏਡੀ ਸ਼ਦੈਣ ਵਾ।
ਮੰਮੀ ਜੇ ਕਿਤੇ ਪਿੰਦਰ ਨੂੰ ਤੇ ਡੈਡੀ ਨੂੰ ਪਤਾ ਲੱਗ ਗਿਆ ਨਾ, ਤਾਂ ਉਹਨਾਂ ਨੇ ਤਾਂ ਸਾਨੂੰ ਆਪ ਛੱਡ ਕੇ ਆਉਣਾ ਜੇਲ੍ਹ ਦੇ ਵਿੱਚ, ਸਾਡਾ ਕਿਸੇ ਨੇ ਸਾਥ ਨਹੀਂ ਦੇਣਾ ਬਾਅਦ ਚ।
ਜੇ ਇਹਨਾਂ ਨੂੰ ਪਤਾ ਲੱਗੂ ਤੇ ਫੇਰ ਹੀ ਆ ਨਾ, ਪਤਾ ਲੱਗਣ ਹੀ ਨਹੀਂ ਦੇਣਾ। ਬਸ ਤੂੰ ਮੇਰਾ ਸਾਥ ਦੇ ਮੇਰੀ ਧੀ, ਇਹਦਾ ਤੇ ਪੱਤਾ ਸਾਫ਼ ਕਰੀਏ ਤੇ ਚੈਨ ਦੀ ਨੀਂਦੇ ਸੋਇਆ ਕਰਾਂਗੇ ਮਾਵਾਂ ਧੀਆਂ। ਇਹਨੇ ਤਾਂ ਸਾਡਾ ਜੀਣਾ ਹਰਾਮ ਕੀਤਾ ਵਾ। ਠੀਕ ਆ ਨਾ?
ਚਲੋ ਵੇਖ ਲਓ ਫਿਰ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ। ਵੈਸੇ ਮੈਂ ਤਾਂ ਤੁਹਾਨੂੰ ਇਹ ਕਹਿੰਦੀ ਸੀ ਕਿ ਚੱਲ ਕੋਈ ਗੱਲ ਨਹੀਂ, ਇੱਦਾਂ ਮਾੜੇ ਮੋਟੇ ਜ਼ੁਲਮ ਜਿਹੇ ਤੇ ਕਰਦੇ ਰਹਿੰਦੇ ਆ, ਮਾਰਨੀ ਕਾਹਤੋਂ ਆ ਐਵੇਂ?
ਜ਼ੁਲਮਾਂ ਨਾਲ ਨਹੀਂ ਰੁੱਖ ਆਉਣੀ ਇਹ ਇਹ ਉਲਟੇ ਜ਼ੁਲਮ ਹੜ ਤੇ ਹੋਣ ਡੈ ਪਣੇ ਆ, ਫਿਰ ਕੀ ਕਰੇਂਗੀ ਤੂੰ?
ਆਪੇ ਇਹਨੇ ਇੱਦਾਂ ਤੰਗ ਹੋ ਕੇ ਇੱਥੋਂ ਚੱਲ ਜਾਣਾ ਵਾ, ਮਾਰ ਮੂਰ ਕੇ ਤੇ ਐਵੇਂ ਮਗਰੋਂ ਦਾ ਨਹੀਂ ਫਸ ਜਾਂਗੇ।
ਹੂੰ ਇਹਨੇ ਨਹੀਂ ਜਾਣਾ ਇੱਥੋਂ, ਇਹਨੂੰ ਇੱਥੋਂ ਕੱਢਣਾ ਪੈਣਾ ਵਾ, ਠੀਕ ਆ ਨਾ? ਐਡੀ ਸਿੱਧੀ ਨਹੀਂ ਕਿ ਜਿੱਡੀ ਤੂੰ ਸਮਝੀ ਆ, ਇਹ ਕੁਛ ਨਾ ਕੁਛ ਸਾਨੂੰ ਕਰਨਾ ਪੈਣਾ ਵਾ। ਸਾਥ ਦੇ ਮੇਰਾ ਚੁੱਪ ਕਰਕੇ, ਵੇਖੀ ਸਹੀ ਹੌਲੀ ਹੌਲੀ ਕਰਕੇ ਆਪੇ ਨਿਕਲ ਜਾਣੀ ਆ, ਠੀਕ ਆ ਨਾ?
ਚਲੋ
ਇੱਥੋਂ ਨਿਕਲੂਗੀ ਤੇ ਫੇਰ ਆਪਣਾ ਮੁੰਡਾ ਹੋਰ ਕਿਤੇ ਵਿਆਹਾਂਗੇ, ਠੀਕ ਆ ਨਾ? ਨਾਲੇ ਹੁਣ ਤੇ ਮੈਂ ਮੁੰਡਾ ਉੱਥੇ ਵਿਆਹੂੰ ਜਿੱਥੋਂ ਟਰੱਕ ਦਾਜ ਦੇ ਆਉਣਗੇ। ਵੇਖੀ ਸਹੀ ਤੂੰ ਬਣਦਾ ਕੀ ਆ ਗੜੀ ਗੜੀ।
ਮੰਮੀ, ਝਾਕ ਤਾਂ ਤੁਹਾਨੂੰ ਇੱਥੇ ਵੀ ਸੀਗੀ, ਇੱਥੋਂ ਤਾਂ ਕੁਝ ਮਿਲਿਆ ਨਹੀਂਗਾ, ਉੱਥੋਂ ਕੀ ਮਿਲ ਜਾਣਾ ਤੁਹਾਨੂੰ ਹੁਣ?
ਨਹੀਂ ਇੱਥੇ ਤੇ ਮੈਂ ਪੈਲੀ ਦੇ ਸਿਆਪੇ ਨੂੰ ਪੈ ਗਈ ਵੀ ਸ਼ਾਇਦ ਮੇਰੇ ਪੁੱਤ ਨੂੰ ਦੋ ਢਾਈ ਕਿੱਲੇ ਮਿਲ ਜਾਣਗੇ। ਇਹਨ ਖੱਤਿਆਂ ਨੇ ਉਹ ਵੀ ਆਪਣੇ ਕਰ ਲਏ ਅੰਦਰ, ਉਹ ਵੀ ਨੀ ਕਿਤੇ ਦੇਣ ਦਾ ਨਾਂ ਲੈਣ ਡਏ। ਕਰਾਂ ਤੇ ਕਰਾਂ ਕੀ ਹੁਣ, ਇੱਕੋ ਹੀ ਤਰੀਕਾ ਹੀ ਉਹ ਬਸ।
ਪਰ ਮੰਮੀ ਮੇਰੀ ਗੱਲ ਸੁਣੋ, ਇੱਕ ਵਾਰੀ ਫੇਰ ਸੋਚ ਲਓ ਆਹ ਕਰਨ ਤੋਂ ਪਹਿਲਾਂ। ਦੂਜੀ ਵਾਰੀ ਫੇਰ ਉਹਦਾ ਵਿਆਹ ਕੀਤਾ ਤੇ ਫਿਰ ਮਗਰੋਂ ਦਾ ਨਹੀਂ ਉੱਦਾਂ ਦੀ ਗੱਲ ਨਹੀਂ ਬਣਦੀ ਹੁੰਦੀ। ਜੇ ਕਿਤੇ ਹਜੇ ਤਾਂ ਇਹ ਸਾਨੂੰ ਕੁਛ ਨਹੀਂ ਕਹਿੰਦੀ ਗੀ, ਪਿੰਦਰ ਹੁਣਾਂ ਤੋਂ ਹੀ ਕਿਤੇ ਗਾਲਾਂ ਪਵਾ ਦਿੰਦੀ ਆ, ਤੇ ਉੱਦਾਂ ਜੇ ਕਿਤੇ ਹੋਰ ਦੂਸਰੀ ਆ ਗਈ, ਉਹਨੂੰ ਸਾਨੂੰ ਫੜ ਕੇ ਗੁੱਤੋਂ ਕੱਢੇ ਬਾਹਰ।
ਹੂੰ ਮੇਰੀ ਗੱਲ ਸੁਣ ਪੁੱਤ, ਸਾਰੀ ਖੇਡ ਪੈਸੇ ਦੀ ਆ, ਸਭ ਕੁਝ ਪੈਸਾ ਕਰਾਉਂਦਾ ਵਾ ਤੇ ਸਾਰਾ ਕੁਝ ਹੋ ਜਾਂਦਾ ਵਾ, ਠੀਕ ਆ ਨਾ? ਇਹਨੇ ਘੱਟ ਕਰਾਇਆ ਵਾ, ਮੇਰੀ ਬਾਂਹ ਤੱਕ ਤੜਵਾਤੀ ਇਹਨੇ, ਕਿਹੜੀ ਕਸਰ ਛੱਡੀ ਆ ਕੋਈ? ਤੇ ਜਿਹੜੀ ਦੂਜੀ ਲਿਆਵਾਂਗੇ ਨਾ, ਉਹਨੂੰ ਛਿੱਤਰ ਥੱਲੇ ਰੱਖਾਂਗੇ, ਫਿਕਰ ਕਾਹਨੂੰ ਕਰਨੀ ਆ ਤੂੰ, ਠੀਕ ਆ ਨਾ?
ਚਲੋ ਮੈਂ ਤਾਂ ਤੁਹਾਡੇ ਨਾਲ ਹੀ ਆ, ਜਿੱਦਾਂ ਵੀ ਤੁਸੀਂ ਕਰੋਗੇ ਮੈਂ ਤਾਂ ਨਾਲ ਹੀ ਆ ਤੁਹਾਡੇ, ਪਰ ਫਿਰ ਵੀ ਧਿਆਨ ਨਾਲ ਕਰਿਓ ਜੋ ਵੀ ਕਰਨਾ ਵਾ।
ਬਸ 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 ਤੂੰ ਮੇਰਾ ਸਾਥ ਦੇਈ ਜਾ, ਕਰਨਾ ਤੇ ਮੈਂ ਹੀ ਆ ਸਭ ਕੁਛ, ਠੀਕ ਆ ਨਾ?
ਕੋਈ ਨਹੀਂ, ਮੈਂ ਤਾਂ ਤੁਹਾਡੇ ਨਾਲ ਹੀ ਆ।
ਆਹ ਚੱਲ ਕੋਈ ਨਹੀਂ, ਕਰਨੇ ਆ ਆਪਣੀ ਸਕੀਮ ਕਾਮਯਾਬ ਫਿਰ।
ਹਮ।
ਵੇਖਾਂ ਜਾ ਕੇ ਭਲਾ ਕੀ ਕਰਦੀ ਹੁਣ। ਨੀ ਸੱਚ ਜੱਸ, ਤੇਰੇ ਚੂੜੇ ਦਾ ਸ਼ਗਨ ਦਿੱਤਾ ਇਹਨੇ?
ਨਾ ਨਾ, ਮੈਨੂੰ ਕੁਛ ਨਹੀਂ ਦਿੱਤਾ ਹੈਗਾ।
ਵੇਖ ਲਾ ਫਿਰ ਕਿੱਡੀ ਨੀਤੀ ਮਾੜੀ ਆ। ਮੈਨੂੰ ਆਂਦੀ ਸੀ ਕੋਈ ਗੱਲ ਨਹੀਂ, ਜੱਸ ਦਾ ਜਿਹੜਾ ਸ਼ਗਨ ਬਣਦਾ ਵਾ ਨਾ ਉਹ ਦੇ ਦਾਂਗੇ ਆਪਾਂ। ਇਹਨੂੰ ਤੇ ਚੱਕੀ ਚ ਪਾ ਕੇ ਪੀਸ ਦੇਣਾ ਚਾਹੀਦਾ ਵਾ ਇਹੋ ਜਿਹੀ ਨੂੰ। ਮੈਨੂੰ ਤੇ ਇੱਕ ਅੱਖ ਵੇਖ ਕੇ ਨੀ ਭਾਉਂਦੀ ਏ, ਮੇਰਾ ਤੇ ਵਸ ਚੱਲਿਆ ਇਹਨੂੰ ਮੈਂ ਹੁਣੇ ਤੋਰਦਾ ਬਾਹਰ।
ਚਲੋ ਕੋਈ ਨਹੀਂ।
ਚੱਲ ਬਹਿ ਤੂੰ, ਆਉਂਦੀ ਆ।
ਮੰਮੀ ਨੂੰ ਇਹਦੀ ਉਹਦੀ ਪਈ ਆ ਤੇ ਮੈਨੂੰ ਆਪਣੀ ਟੈਨਸ਼ਨ ਪਈ ਆ ਕਿ ਮੈਨੂੰ ਪਤਾ ਨਹੀਂ ਕੀ ਕਰਨਾ ਹੁਣ ਮੇਰਾ ਉਹਨਾਂ ਨੇ। ਇੱਕ ਪਰਮ ਨੇ ਉਧਰ ਕੇਸ ਲਾਤਾ ਵਾ। ਮੇਰੀ ਗੱਲ ਸੁਣ, ਤੂੰ ਫੋਨ ਲੈ ਕੇ ਬੈਠੀ ਆ ਤੇ ਮੈਨੂੰ ਭੁੱਖ ਲੱਗੀ ਆ, ਰੋਟੀ ਕਿਹਨੇ ਪਕਾਉਣੀ ਆ ਕਿ ਪਕਾ ਲਈ ਆ ਜੇ?
ਦੀਦੀ ਪਕਾਉਣ ਵਾਲੀ ਆ ਹਲੇ, ਮੈਂ ਭਿੰਡੀਆਂ ਕੱਟ ਕੇ ਆਈ ਆ ਤੇ ਤੁਸੀਂ ਇਦਾਂ ਕਰੋ ਹਾਂ, ਮੇਰੇ ਨਾਲ ਥੋੜਾ ਜਿਹਾ ਕੰਮ ਕਰਵਾ ਦਿਓ। ਤੁਸੀਂ ਉਹਨਾਂ ਨੂੰ ਤੜਕਾ ਲਾ ਲਓ ਤੇ ਮੈਂ ਲਾਗੇ ਆਟਾ ਗੁੰਨ ਕੇ ਫੁਲਕੇ ਪਕਾ ਲੈਣੀ ਆ।
ਮੈਂ ਤੇਰੀ ਨੌਕਰ ਰੱਖੀ ਹੋਈ ਆ ਵੀ ਜਿਹੜਾ ਮੈਂ ਉੱਥੇ ਜਾ ਕੇ ਭਿੰਡੀਆਂ ਨੂੰ ਤੜਕਾ ਲਾਵਾਂ? ਤੇਰੇ ਤੈਨੂੰ ਕਿਹੜੀ ਗੱਲੋਂ ਲਿਆਂਦਾ ਵਾ? ਤੂੰ ਜਾ ਕੇ ਆਪਣਾ ਕੰਮ ਨਹੀਂ ਕਰ ਸਕਦੀ? ਇੱਥੇ ਫੋਨ ਵਿਹਲੀ ਬੈਠੀ ਚਲਾਈ ਜਾਨੀ ਆ।
ਦੀਦੀ ਮੈਂ ਕੋਈ ਕੰਮ ਹੀ ਵੇਖਣ ਦੀ ਆਪਣਾ, ਵਿਹਲੀ ਬੈਠੀ ਨਹੀਂ ਚਲਾਉਂਦੀ ਹੈਗੀ।
ਫੋਨ ਦੇ ਉੱਤੇ ਕਿਹੜਾ ਕੰਮ ਹੁੰਦਾ ਵਾ? ਐਡੀ ਤਾਂ ਤੂੰ ਐਮਐਲਏ ਲੱਗੀ ਨਹੀਂ ਹੈਗੀ ਵੀ ਤੈਨੂੰ ਫੋਨ ਦੇ ਉੱਤੇ ਆਉਣਾ ਵਾ ਕੁਛ।
ਪਕਾਉਣੀਆਂ ਤਾਂ ਰੋਟੀਆਂ ਹੀ ਆ, ਉੱਥੇ ਜਾ ਕੇ ਰਸੋਈ ਵਿੱਚ ਕੰਮ ਕਰਿਆ ਕਰ ਆਪਣਾ।
ਬਹੁਤਾ ਬੋਲੋ ਨਾ ਤੁਸੀਂ, ਜੇ ਜ਼ਿਆਦਾ ਭੁੱਖ ਲੱਗੀ ਨਾ ਜਾ ਕੇ ਆਪਣੇ ਵਾਸਤੇ ਪਕਾ ਕੇ ਤੇ ਖਾ ਲਓ। ਤੁਸੀਂ ਸਗੋਂ ਸਿਰ ਤੇ ਚੜ੍ਹਦੇ ਜਾਂਦੇ ਹੋ।
ਜ਼ੁਬਾਨ ਵੇਖ ਕਿੱਦਾਂ ਚਲਾਉਂਦੀ ਆ। ਜ਼ੁਬਾਨ ਨਾ ਚਲਾ ਬਹੁਤੀ ਤੇ ਜਾ ਕੇ ਚੁੱਪ ਕਰਕੇ ਰੋਟੀ ਲਿਆ ਕੇ ਦੇ ਮੈਨੂੰ।
ਮੈਂ ਨਹੀਂ ਜੀ ਪਕਾਉਣੀ ਹੈਗੀ।
ਕੋਈ ਨਹੀਂ, ਤੇਰਾ ਤਾਂ ਮੰਮੀ ਨੇ ਇਲਾਜ ਕਰ ਹੀ ਦੇਣਾ ਵਾ, ਨਾ ਦੇ ਰੋਟੀ।
ਇਲਾਜ ਕਰ ਦੇਣਾ ਮੰਮੀ ਨੇ, ਜਦੋਂ ਨਹੀਂ ਵੇਖੋ ਉਦੋਂ ਹੀ ਆਣ ਕੇ ਮੇਰੇ ਦਿਵਾਲੇ ਹੋ ਜਾਂਦੇ ਆ। ਆਪ ਵੀ ਮਾਸਾ ਹੱਥ ਹਿਲਾ ਲਿਆ ਕਰੋ। ਤੁਸੀਂ ਕਿਹੜੇ ਪ੍ਰਾਹੁਣੇ ਆਏ ਹੋ? ਪ੍ਰਾਹੁਣੇ ਹੁੰਦੇ ਨੇ ਚਾਰ ਦਿਨ ਦੇ, ਤੁਸੀਂ ਤੇ ਹੁਣ ਇੱਥੇ ਪੱਕੇ ਹੀ ਡੇਰੇ ਲਾ ਲਿਆ। ਆਪਣਾ ਕੰਮ ਕਰਿਆ ਕਰੋ ਤੇ ਖਾਇਆ ਕਰੋ ਪਕਾ ਕੇ।
ਮੈਨੂੰ ਬਹੁਤਾ ਸੁਣਾ ਨਾ, ਮੈਂ ਆਪਣੇ ਘਰ 'ਚ ਹੀ ਆ ਕੇ ਬੈਠੀ ਆ, ਕਿਤੇ ਹੋਰ ਨਹੀਂ ਬੈਠੀ ਹੈਗੀ।
ਘਰ ਚ ਆ ਕੇ ਬੈਠੀ ਆ ਤੇ ਘਰ ਚ ਲੋਕੀ ਕੰਮ ਵੀ ਕਰਦੇ ਨੇ, ਆਰਡਰ ਨਹੀਂ ਮਾਰਦੇ ਦੂਜਿਆਂ ਤੇ।
ਕੰਮ ਕਰਦੇ ਤੇ ਤੈਨੂੰ ਕਾਹਦੇ ਲਈ ਲੈ ਕੇ ਆਂਦਾ ਵਾ? ਤੇਰਾ ਮੂੰਹ ਵੇਖਣ ਨੂੰ ਲੈ ਕੇ ਆਂਦਾ ਤੈਨੂੰ?
ਉਥੋਂ ਹੀ ਤਾਂ ਹੀ ਆਈ ਆ ਨਾ ਫਿਰ ਇਸੇ ਕਰਕੇ।
ਬਹੁਤਾ ਨਾ ਬੋਲ।
ਜੱਸ, ਤੇਰਾ ਇਹੋ ਹਾਲ ਰਹਿੰਦਾ ਏ।
ਤੂੰ ਤੇ ਨਾ ਚੁੱਪ ਹੀ ਕਰ ਜਾ, ਆਣ ਕੇ ਮੇਰੇ ਨਾਲ ਲੜਨ ਲੱਗ ਜਾਂਦਾ ਵਾ। ਆਪਣੀ ਘਰ ਵਾਲੀ ਨੂੰ ਵੀ ਪੁੱਛ ਲੈ, ਏਡੀ ਗਿੱਠ ਲੰਬੀ ਜ਼ਬਾਨ ਆ ਉਹਦੀ।
ਕੀ ਹੋਇਆ ਹੁਣ?
ਪਿੰਦਰ ਕਹਿੰਦੇ ਭੁੱਖ ਲੱਗੀ ਆ ਤੇ ਮੈਂ ਕਿਹਾ ਵੀ ਚਲੋ ਤੁਸੀਂ ਭਿੰਡੀਆਂ ਨੂੰ ਤੜਕਾ ਲਾ ਲਓ, ਮੈਂ ਕੱਟੀਆਂ ਤੇ ਮੈਂ ਲਾਗੇ ਫੁਲਕੇ ਪਕਾ ਦਿੰਨੀ ਆ। ਇਹ ਚ ਭਲਾ ਕਿੱਡੀ ਕੁ ਵੱਡੀ ਗੱਲ ਆ।
ਨਾ ਤੇਰੇ ਕੋ ਆਪ ਨੀ ਪਕਾ ਕੇ ਖਾਧੀ ਜਾਂਦੀ?
ਮੈਂ ਨਹੀਂ ਪਕਾ ਸਕਦੀ, ਠੀਕ ਨਹੀਂ ਗੀ ਮੈਂ, ਉਹਨੂੰ ਤਾਂ ਕਰਕੇ ਕਿਹਾ ਵਾ ਰੋਟੀ ਪਕਾ ਦੇ।
ਹੱਥ ਟੁੱਟੇ ਆ ਨਾ ਤੁਹਾਡੇ, ਜਿਹੜਾ ਤੁਹਾਡੇ ਤੋਂ ਕੁਝ ਹੁੰਦਾ ਨਹੀਂ ਆ।
ਆ ਵੇਖ ਲੈ ਕਿੱਦਾਂ ਬੋਲਦੀ ਆ।
ਤੇ ਤੂੰ ਵੀ ਹਿਸਾਬ ਨਾਲ ਬੋਲ, ਤੇ ਤੂੰ ਵੀ ਨਾ ਰੋਜ਼ ਨਵਾਂ ਸਿਆਪਾ ਪਾਇਆ ਕਰ।
ਪਿੰਦਰ ਫਿਰ ਜਦੋਂ ਜਾਣ ਬੁੱਝ ਕੇ ਬੋਲਦੇ ਨੇ।
ਆਪਣਾ ਤਾਂ ਤੇਰਾ ਤਲਾਕ ਲੱਗਾ, ਤੇਰਾ ਇਰਾਦਾ ਵੀ ਇੱਧਰ ਵੀ ਇਹਨਾਂ ਦਾ ਕਰਾਵਾਂ।
ਮੈਨੂੰ ਕੀ ਲੋੜ ਪਈ ਹੈ ਤਲਾਕ ਕਰਾਉਣ ਦੀ? ਜੋ ਮਰਜ਼ੀ ਕਰੋ।
ਤੇ ਹੋਰ ਤੇਰਾ ਤਾਂ ਨਾ ਮੈਂ ਡੈਡੀ ਕੋਲੋਂ ਇਲਾਜ ਕਰਵਾਉਣਾ ਵਾ, ਏਦਾਂ ਨੀ ਤੂੰ ਮੁੜਨਾ ਹੈਗਾ।
ਕਰਾ ਲੈ, ਕਰਾ ਲੈ, ਕੋਈ ਗੱਲ ਨਹੀਂ, ਮੇਰਾ ਇਲਾਜ ਕਰਾ ਲਾ ਤੂੰ। ਕੋਈ ਨਹੀਂ, ਦੱਸ ਲੈ ਡੈਡੀ ਨੂੰ, ਮੈਂ ਵੀ ਮੰਮੀ ਨੂੰ ਦੱਸ ਦਿੰਦੀ ਵੀ ਏਡੀ ਲੰਬੀ ਜ਼ਬਾਨ ਵਾ ਇਹਦੀ।
ਜਾ ਦੱਸ ਦੇ ਜਾ ਕੇ, ਆ ਜਿੰਨੀ ਜ਼ਬਾਨ ਚਲਾਉਣੀ ਇਹਨੇ ਹੱਥ ਵੀ ਚਲਾ ਲਿਆ ਕਰ। ਹਾਂ, ਨਾਲੇ ਮੰਮੀ ਨੇ ਤੋਹ ਪੀਣੀ ਹੈ। ਮੈਨੂੰ ਲੱਗਦਾ ਤੁਸੀਂ ਨਾ ਜਿੰਨਾ ਚਿਰ ਇੱਕ ਦੂਜੇ ਦਾ ਸਿਰ ਨਾ ਨਾ ਪੜਵਾਇਆ, ਓਨਾ ਚਿਰ ਤੁਸੀਂ ਮੁੜਨਾ ਹੈ ਨਹੀਂਗਾ।
ਫਿਰ ਤੁਸੀਂ ਆਪ ਪਾੜ ਲੈਣੇ ਆ, ਮੈਨੂੰ ਲੋੜ ਹੀ ਨਹੀਂ ਹੈਗੀ।
ਹੈਸੇ ਜ਼ਬਾਨ ਦੇ ਕਰਕੇ ਨਾ ਤੂੰ ਉੱਥੇ ਨਹੀਂ ਵਸੀ ਹੈਗੀ ਤੇ ਇੱਥੇ ਆਣ ਕੇ ਡੇਰੇ ਲਾ ਲਏ ਨੇ।
ਤੂੰ ਨਾ ਬਹੁਤਾ ਬੋਲਿਆ ਨਾ ਕਰ।
ਮੇਰਾ ਹੱਥ ਛੱਡ, ਆ ਚਲਾਕੀਆਂ ਨਹੀਂ ਹੁਣ ਤੁਹਾਡੀਆਂ ਚੱਲਣੀਆਂ, ਬਹੁਤੀ ਸਿਰ ਤੇ ਚੜੀ ਆ ਤੂੰ।
ਕੋਈ ਗੱਲ ਨਹੀਂ, ਸ਼ੁਕਰ ਕਰ ਰੱਬ ਦਾ ਵੀ ਮੈਂ ਅੱਜ ਠੀਕ ਨਹੀਂ, ਜੇ ਕਿਤੇ ਠੀਕ ਹੁੰਦੀ ਤੈਨੂੰ ਚਲਾਕੀ ਚਲਾ ਕੇ ਵੀ ਦੱਸ ਦਿੰਦੀ।
ਡੈਡੀ ਤਾਂ ਉੱਠੋ।
ਉਹ ਕੀ ਹੋ ਗਿਆ ਜੇ ਕਿ ਲੰਮੇ ਵੀ ਪੈਣ ਕਰ ਘੜੀ?
ਓਏ ਇਹਨਾਂ ਦਾ ਕੁਝ ਕਰੋ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜਾਣਾ ਜੇ।
ਉਹ ਹੁਣ ਕੀ ਹੋ ਗਿਆ ਭਰਾਵਾ?
ਹੁਣਾ ਕੀ ਆ ਜੱਸ ਦੇ ਕੰਮ, ਉਹ ਜੇ ਰੋਟੀ ਪਕਾ ਕੇ ਖਾ ਲੇਗੀ ਤੇ ਭਲਾ ਕਿੱਡੀ ਕਾਖਰਾ ਚੱਲੀ ਏ।
ਆਹ ਗੱਲ ਤੇ ਕੋਈ ਨਹੀਂ ਏਡੀ ਵੱਡੀ।
ਉਹ ਨਵਦੀਪ ਨੂੰ ਡਈਏ ਤੰਗ ਕਰਨ, ਇਹਨਾਂ ਦੇ ਰੋਜ਼ ਹੀ ਇਹੋ ਕੰਮ ਹੋ ਗਏ ਨੇ। ਜੇ ਨਾ ਇਹੋ ਕੰਮ ਕਰਨੇ ਆ ਨਾ, ਜਾਂ ਤਾਂ ਸਾਨੂੰ ਵੱਖ ਕਰ ਦੋ ਜਾਂ ਇਹਦਾ ਕੁਝ ਕਰੋ।
ਯਾਰ ਮੈਂ ਨਾ ਮੇਰਾ ਵੀ ਦਿਮਾਗ ਖਰਾਬ ਹੋ ਗਿਆ ਲੱਗਦਾ। ਮੇਰਾ ਨਾ ਹੁਣ ਵੀ ਇਹੋ ਸੁਪਨਾ ਆਉਣ ਡਿਆ ਵੀ ਇਹਨਾਂ ਹਰੇ ਮਾਵਾਂ ਧੀਆਂ ਨੇ ਸੁਧਰਨਾ ਹੀ ਨਹੀਂਗਾ।
ਆਪ ਤੇ ਉੱਥੇ ਵਸੀ ਨਹੀਂ ਤੇ ਉਹਨੂੰ ਵੀ ਨਹੀਂ ਵਸਣ ਦੇਣਾ ਇਹਨੇ।
ਇਹਨਾਂ ਦਾ ਬੇੜਾ ਗਰਕ ਹੋ ਜੇ ਇਹਨਾਂ ਦੋਵਾਂ ਜਾਣੀਆਂ ਦਾ। ਤੇਰੇ ਹੁੰਦਿਆਂ ਪਿੰਦਰ ਸਾਰੇ ਕੰਮ ਕਰਕੇ ਤੇਰੇ ਹੁੰਦਿਆਂ ਕੁੱਟ ਕੇ ਵੇਖ ਲਿਆ ਵਾ, ਨਹੀਂ ਦਿਮਾਗ ਕਿਸੇ ਪਾਸੇ ਲੱਗਦਾ ਤਾਂ ਮੈਂ ਹੁਣ ਕੀ ਕਰਾਂ?
ਘਰ ਜਾੜ ਕੇ ਰੱਖ ਛੜਿਆ ਵਾ। ਐਡੇ ਦਿਮਾਗ ਖਰਾਬ ਹੋ ਗਏ ਇਹਨਾਂ ਦੇ।
ਹੁਣ ਮਾਰਨੋਂ ਤੇ ਮੈਂ ਰਿਹਾ ਇਹਨੂੰ ਹੈਂ।
ਉਹ ਡੈਡੀ, ਗੱਲ ਤੇ ਤੁਹਾਡੀ ਠੀਕ ਆ, ਪਰ ਸਮਝਾਓ ਇਹਨਾਂ ਨੂੰ ਪਿਆਰ ਨਾਲ ਵੀ ਏਦਾਂ ਨਾ ਕਰੋ।
ਇੱਕ ਨਵਾਂ ਹੀ ਕੰਮ ਤੁਰ ਪਿਆ ਵੇਖ ਲਾ, ਉਹ ਕੇਸਾਂ ਕਾਸਾਂ ਦਾ। ਇਹਨਾਂ ਸਾਰ ਗਲਤੀ ਇਹਨਾਂ ਦੋਵਾਂ ਦੀ ਉਹ ਐ ਭੁਗਤਣੀ ਮੈਨੂੰ ਪੈਣ ਡਈ ਆ, ਆਪ ਦੋਵੇਂ ਨਹੀਂ ਇੱਥੇ ਬੈਠੀਆਂ ਰਹਿੰਦੀਆਂ।
ਤੇ ਹੋਰ ਹੂੰ ਹੁਣ ਕੰਮਾਂ ਕਾਰਾਂ ਦੇ ਦਿਨ ਨੇ ਤੇ ਜਾਣਾ ਪੈਂਦਾ ਏ, ਨਾ ਜਾਓ ਤੇ ਤਾਂ ਵੀ ਨਹੀਂ ਗਤੀ।
ਉਹੋ ਤੇ ਗੱਲ ਵਾ। ਹੁਣ ਆਵਾਜ਼ ਮਾਰਾਂ ਫਿਰ ਉਹਨੂੰ?
ਉਹ ਮਾਰੋ ਮੰਮੀ ਨੂੰ ਆਵਾਜ਼, ਅੰਦਰ ਤੇ ਹੈ ਨਹੀਂ ਕਿਤੇ ਵੀ।
ਉਹ ਜੀਵਨ, ਓ ਇੱਧਰ ਆ।
ਹਾਏ ਹਾਏ, ਇੰਨੀ ਉੱਚੀ ਉੱਚੀ ਆਵਾਜ਼ਾਂ, ਕੀ ਗੱਲ ਵਾ? ਕਿਹੜੀ ਪਰਲੋ ਆ ਗਈ ਆ?
ਮੇਰੀ ਮੇਰੀ ਗੱਲ ਸੁਣੋ, ਹੁਣ ਘਰ 'ਚ ਕੋਈ ਜੀ ਮਾਰਨਾ ਤੁਸੀਂ?
ਹਾਏ ਨੀ ਮੇਰੀ ਇਹ ਕਿਸਮਤ, ਇਹ ਹੁਣ ਕੀ ਹੋ ਗਿਆ ਵਾ?
ਆ ਮੁੰਡਾ ਕਹਿਣ ਡਿਆ।
ਵੇ ਕੀ ਆਨਾ ਤੂੰ?
ਇਹ ਉਹ ਵੇਖੋ ਜੱਸ ਦੇ ਕੰਮ ਹੋਈ ਉਹਦੇ ਦਿਵਾਲੇ ਫੇਰ।
ਕੀ ਕਰਤਾ ਜੱਸ ਨੇ ਹੁਣ? ਹੈ ਜੱਸ ਦੇ ਦੁਆਲੇ ਹੋਏ ਰਹਿੰਦੇ ਆ।
ਉਹ ਹਾਣ ਆਣ ਕੇ ਇੱਥੇ ਪੱਕੀ ਬੈਠੀ ਏ, ਜੇ ਮਾੜਾ ਮੋਟਾ ਹੱਥ ਲਾ ਲੇਗੀ ਤੇ ਫਿਰ ਕਿਉਂ ਚੱਲਾ ਭਲਾ?
ਨੀ ਤੈਨੂੰ ਮੇਰੀ ਧੀ ਦੀ ਬੜੀ ਤੰਗੀ ਆ।
ਇਸੇ ਕਰਕੇ ਤੇ ਉੱਥੇ ਨਹੀਂ ਰਹਿੰਦੀ, ਜੇ ਕੰਮ ਆਉਂਦਾ ਤਾਂ ਉੱਥੇ ਨਾ ਵਸੇ। ਇੱਕ ਆ ਹੀ ਇਹਦਾ ਬੇੜਾ ਕਰਕੇ ਸਾਰਾ ਇਹਦਾ
ਆ ਜੋੜੇ ਹੱਥ ਹੈ। ਤੁਸੀਂ ਤੇ ਕਮ ਸੇ ਕਮ ਆਪਣੀ ਧੀ ਦੀ ਸਪੋਰਟ ਕਰਦਿਆ ਕਰੋ। ਆ ਤੇ ਹੋਈ ਇਸੇ ਕੰਮ ਤੇ ਗਿਆ ਵਾ, ਆਪਣੀ ਬੁੱਢੀ ਦੇ ਮਗਰ ਲੱਗਾ ਵਾ, ਬਸ ਉਹ ਜੋ ਕਹਿ ਦਿੰਦੀ ਉਹਦੇ ਮਗਰ ਮਗਰ ਬੋਲੀ ਜਾਂਦਾ ਵਾ।
ਕੋੜ ਕਰਦਿਆ ਕਰੋ। ਆ ਮੈਂ ਆਨਾ ਨਹੀਂਗਾ,
ਮੰਮੀ, ਉਹ ਤੁਸੀਂ ਨਾ ਕੁਝ ਉਹਨੂੰ ਕਹਿ ਲਿਓ, ਉਹਨੂੰ ਸਮਝਾਓ ਮਾੜਾ ਮੋਟਾ, ਤੁਸੀਂ ਸਗੋਂ ਉਹਨੂੰ ਵਿਗਾੜਨ ਤੁਰੇ ਹੋ।
ਉਹ ਵੀ ਘਰ ਦੀ ਨਹੁੰ ਧੀ ਆ, ਉਹ ਸਮਝ ਕਰਿਆ ਕਰੋ।
ਤੇ ਅਸੀਂ ਨੌ ਧੀ ਨੂੰ ਕਿਹੜੀ ਡਾਂਗ ਮਾਰੀ ਆ?
ਡਾਂਗ ਮਾਰੀ ਇੱਥੇ।
ਆਹੋ, ਤੁਸੀਂ ਆ ਜਾ ਕੇ ਮੇਰੀ ਧੀ ਦੇ ਦੁਆਲੇ ਰਹਿੰਦੇ। ਜੇ ਉਹ ਵਿਚਾਰੀ ਨਿਆਣੀ ਰੋਟੀ ਮੰਗੀ ਲਈ ਤੇ ਕੀ ਆਖਰ ਆ ਗਈ ਹੈ?
ਨਿਆਣੀ ਆ
ਦੇਣੀ ਰੋਟੀ ਉਹਨੇ ਸਾਨ ਕਰਨਾ ਵਾ।
ਤੂੰ ਤੇ ਉਂ ਕਰਨ ਦੁੱਧ ਵਾਲੀ ਬੋਤਲ ਨੇ ਗੱਲ ਛੱਡੀ ਹੁੰਦੀ ਹੈ।
ਰੋਟੀਆਂ ਪਕਾਉਣ ਕਰਕੇ ਤਾਂ ਇੱਥੇ ਬੈਠੀ ਏ ਵੀ ਉੱਥੇ ਮੈਨੂੰ ਕੁਝ ਕਰਨਾ ਨਾ ਪਏ।
ਦੁੱਧ ਵਾਲੀ ਬੋਤਲ ਛੱਡੀ ਆ। ਹੂੰ
ਇਸੇ ਕਰਕੇ ਉੱਥੇ ਨਹੀਂ ਵਸਦੀ। ਜੇ ਕੰਮ
ਤੇ ਇਹ ਵੀ ਚੱਲ ਜਾਣ ਉੱਥੇ,
ਨਾਲੇ ਨਾ ਆਏ ਭੁਲੇਖਾ ਕੱਢ ਛੱਡੋ ਵੀ ਉਹਨਾਂ ਕੁਝ ਦੇਣਾ ਤੁਹਾਨੂੰ। ਇਹ ਬੈਠੇ ਡੈਡੀ ਪੈਸੇ ਲੈਣ ਤੇ, ਉਹਨਾਂ ਦੇਣਾ ਕੁਝ ਨਹੀਂ ਹੈਗਾ।
ਸਭ ਕੁਝ ਲਵਾਂਗੇ, ਦੇਣਾ ਕਿਉਂ ਨਹੀਂ?
ਵੇ ਨੀਤ ਵੇ ਦੇਣਾ ਕਿਉਂ ਨਹੀਂ?
ਉਹ ਉੱਥੇ ਤਾਂ ਤੁਹਾਨੂੰ ਗੱਲ ਨਹੀਂ ਆਉਂਦੀ ਜਦੋਂ ਕੋਈ ਪੁੱਛਦੇ ਨੇ, ਤੇ ਮਿਲਣਾ ਤੁਹਾਨੂੰ ਕੀ ਏ?
ਆਹੋ, ਤੁਹਾਨੂੰ ਜੋ ਬੜੀਆਂ ਆਉਂਦੀਆਂ ਵਾ, ਤੁਸੀਂ ਜੋ ਬੜਾ ਸਾਥ ਦਿੱਤਾ ਮੇਰਾ।
ਪਿੰਦਰ ਚੰਗੀ ਭਲੀ ਦਹਾਂ ਪਿੰਡਾਂ ਦੇ ਵਿੱਚ ਹੀ ਤੇ ਹੀ ਤੇ ਉੱਥੇ ਵੀਹ ਵੀਹ ਗੱਲਾਂ ਕਿ ਮੈਨੂੰ ਕੱਲ ਸੁਣਨੀਆਂ ਪਈਆਂ ਬਦਨਾ ਜਦੋਂ ਗਿਆ ਤਰੀਕੇ।
ਉਹ ਸੁਣਨੀਆਂ ਪੈਣੀਆਂ ਨੇ। ਤੇ ਮੁੱਕ ਦੀ ਗੱਲ ਇਹ ਹੈ ਕਿ ਜੇ ਇਹਨਾਂ ਇਦਾਂ ਹੀ ਕਰਨਾ ਤਾਂ ਸਾਨੂੰ ਅੱਡ ਕਰ ਦਿਓ।
ਅੱਛਾ, ਤੈਨੂੰ ਕਰਦੀ ਆ ਮੈਂ ਅੱਡ ਵੱਡੇ ਚੌਧਰੀ ਨੂੰ ਹੈ। ਅੱਡ ਕਰ ਦੋ, ਅੱਡ ਕਰਨਾ ਇਹਦਾ ਸੌਖਾ ਪਿਆ ਵਾ। ਵੀ ਉਹਨੂੰ ਕਹਿ ਜੇ ਲੰਗਰ ਨਹੀਂ ਨਾ ਪੱਕਦਾ ਤੇ ਜਾ ਪੇਕੇ ਚਲ ਜੇ ਆਪਣੇ, ਉੱਥੇ ਮਾਂ ਦੀਆਂ ਪੱਕੀਆਂ ਖਾ ਲੈ ਜਾ ਕੇ।
ਉਹ ਕਾਹਦੇ ਲਈ ਜਾਵੇ?
ਮੇਰੀ ਗੱਲ ਸੁਣ,
ਤੇ ਜਾਣਾ ਹੀ ਪੈਣਾ ਵਾ, ਜਦੋਂ ਇੱਥੇ ਕੰਮ ਨਹੀਂ ਕਰਨਾ ਤੇ ਇੱਥੇ ਦਾ ਮੂੰਹ ਵੇਖਣ ਨੂੰ ਲਿਆਂਦਾ ਆਪਾਂ ਵੀ ਮੂੰਹ ਵੇਖਦੇ ਰਹੋ ਦਿਨ ਰਾਤ ਇਹਦਾ। ਸਾਨੂੰ ਨੀ ਇਹ ਕੰਮ ਚਾਹੀਦੇ, ਠੀਕ ਵਾ ਨਾ? ਇੱਥੇ ਕੰਮ ਕਰਨਾ ਹੀ ਪੈਣਾ ਵਾ, ਸਫਾਈਆਂ ਵੀ ਕਰਨੀਆਂ ਤੇ ਲੰਗਰ ਵੀ ਪਕਾਉਣਾ ਪੈਣਾ ਤਿੰਨੇ ਟਾਈਮ।
ਮੰਮੀ, ਉਹ ਕਰਦੀ ਏ, ਤੁਸੀਂ ਜਾਣ ਕੇ ਨਹੀਂ ਟਿਕਣ ਦਿੰਦੇ ਉਹਨੂੰ। ਜੇ ਇਹਨੂੰ ਉੱਥੇ ਘਲਾਉਣਾ ਫਿਰ ਵਿਆਹ ਕਾਹਦੇ ਲਈ ਸੀ ਮੈਨੂੰ?
ਆਹੋ, ਮਾੜੀ ਕਿਸਮਤ ਅੰਤਰੀ ਕੇ ਜਿਹੜਾ ਵਿਆਹ ਤਾਂ ਤੈਨੂੰ ਟਾਈਮ ਦੇ ਨਾਲ ਹੀ ਨਾ ਵਿਆਹੁੰਦੀ ਤੇ ਚੰਗੀ ਰਹਿੰਦੀ ਸਗੋਂ। ਆ ਨਾਲੇ ਜਿਹੜੀਆਂ ਤੇਰੀਆਂ ਸਕੀਮਾਂ ਵਾ ਨਾ ਅੱਡ ਹੋਣ ਦੀਆਂ, ਇਹ ਰਹਿਣ ਦੇ, ਠੀਕ ਵਾ ਨਾ? ਮੈਂ ਤਾਂ ਤੈਨੂੰ ਅੱਡ ਕਦੀ ਵੀ ਨਾ ਕਰਾਂ। ਤੇਰਾ ਇਰਾਦਾ ਹੋਣਾ ਵਾ ਵੀ ਅੱਡ ਹੋ ਕੇ ਤੇ ਮਰਜ਼ੀ ਨਾਲ ਪਾਵਾਂਗੇ ਕੱਪੜੇ, ਕਦੀ ਅੱਜ ਇੱਥੇ ਤੇ ਕੱਲ ਉੱਥੇ, ਠੀਕ ਆ ਨਾ? ਇਹ ਨੀ ਤੇਰੇ ਮਨਸੂਬੇ ਕਾਮਯਾਬ ਹੋਣੇ।
ਉਹ ਜਾ ਦਫਾ ਦਾ ਸਵਾਦ ਦੀ ਗੱਲ ਕਰੀਦੀ ਹੁੰਦੀ ਆ।
ਦਫਾ ਹੋ ਜਾ, ਇੰਨੀ ਕਿਸ਼ਤ ਬਣਾ ਮੇਰੇ ਨਿਆਣਿਆਂ ਸਾਹਮਣੇ।
ਜਾ ਭੱਜ ਤੂੰ, ਮਾਂ ਬਣਨ ਪੈ ਗਈ।
ਵੇਖ ਲਓ ਡੈਡੀ, ਮਾਂ ਹੋ ਕੇ ਤੇ ਆਪਣਾ ਘਰ ਪੁੱਤ ਦਾ ਉਜਾੜਨ ਡਈ ਆ। ਜੇ ਕੋਈ ਤੀਜਾ ਹੋਏ ਨਾ ਤਾਂ ਫਿਰ ਉਹਨੂੰ ਆਖਣ ਵਾਲਾ ਬੰਦਾ ਬਣੇ।
ਯਾਰ ਕੀ ਬੰਦਾ ਕਰੇ ਧਰਨਾ ਲੈ ਵੀ ਚੰਗਾ ਭਲਾ ਘਰ ਵਸਣ ਡਿਆ ਵਾ।
ਕੋਈ ਹਾਲ ਨਹੀਂ ਆ।
ਇਹ ਮੇਰੇ ਹਿਸਾਬ ਨਾਲ ਘਰ ਨੂੰ ਤਾਲੇ ਲਵਾ ਕੇ ਛੱਡਣੇ ਆ। ਇੱਕ ਆ ਕੁੜੀ ਬੈਠੀ ਆ, ਇਹਦਾ ਨਾਸ ਹੋ ਜੇ ਕਿਤੇ ਉੱਥੋਂ ਪਤਾ ਨੀ ਕੀ ਗੱਲਬਾਤ ਹੁੰਦੀ, ਭੱਜ ਕੇ ਛੇਤੀ ਨਹੀਂ ਇੱਥੇ ਹੈਂ ਵੀਹ ਥਾਈਂ ਬੇਇੱਜ਼ਤੀ ਕਰਾਉਂਦੀ ਆ।
ਮੇਰੀ ਗੱਲ ਸੁਣ, ਚਲੀਏ ਅੱਜ ਨਵ ਕੋ ਆਈਏ।
ਹਾਂਜੀ। ਮੈਂ ਕਿਹਾ ਗਰਮੀ ਬੜੀ ਜ਼ਿਆਦਾ ਵਾ ਤੇ ਮੇਰਾ ਤੇ ਜੀ ਨਹੀਂ ਕਰਨ ਡਿਆ।
ਓਏ ਅੱਜ ਸਗੋਂ ਬਦਲਵਾਈ ਜੀ, ਉਹ ਬਾਹਰ ਜਾ ਕੇ ਵੇਖ।
ਜਾਂ ਫਿਰ ਉਹਨੂੰ ਫੋਨ ਲਾ ਕੇ ਪੁੱਛ ਲਓ ਕਿਤੇ ਗਏ ਆਏ ਹੀ ਨਾ ਹੁਣ।
ਉਹ ਮੈਂ ਕਰ ਲੈਣਾ ਉਹਨੂੰ ਫੋਨ, ਤੇ ਉਹਦਾ ਤੂੰ ਤਿਆਰੀ ਰੱਖ ਥੋੜੀ ਜਿਹੀ।
ਹਾਂ, ਚਲੋ ਕੋਈ ਨਹੀਂ, ਮੈਂ ਤਿਆਰੀ ਰੱਖਣੀ ਹੈ।
ਹਾਂ ਕਰ, ਮੈਂ ਉਹਦਾ ਕਰ ਲੈਣਾ ਗੱਲ ਹੈ।
ਫਿਰ ਮੈਂ ਮੁੰਡੇ ਨੂੰ ਤਿਆਰ ਕਰਾਂ ਕਿ ਨਾ ਕਰਾਂ ਜੀ?
ਕਰ ਲਾ, ਮੁੰਡੇ ਨੂੰ ਤਿਆਰ ਕਰ ਲਾ। ਆਪਣੇ ਕੱਪੜੇ ਬਦਲਾਂ ਪਹਿਲਾਂ, ਮੈਂ ਉਹਨੂੰ ਫੋਨ ਫਾਨ ਕਰ ਲੈਣਾ, ਫਿਰ ਉਹਨੂੰ ਕਰ ਲਈ ਤਿਆਰ।
ਚੱਲ ਠੀਕ। ਹਾਂ, ਚੱਲ ਠੀਕ ਆ ਫਿਰ।
ਹੈਲੋ, ਹਾਂ ਨਵਪਤ, ਕੀ ਹਾਲ ਆ? ਸਤਿ ਸ੍ਰੀ ਅਕਾਲ। ਠੀਕ ਠਾਕ? ਹੋਰ ਸਾਰੇ ਠੀਕ ਠਾਕ ਹੈ ਨਾ? ਮੇਰੀ ਗੱਲ ਸੁਣ, ਮੇਰਾ ਜੀ ਕਰਨ ਡਿਆ, ਮੈਂ ਚੱਲ ਤੇਰੇ ਕੋਲ ਆਉਂਦੇ ਅੱਜ, ਨਾਲੇ ਇਹਨੂੰ ਮੁੰਡੇ ਨੂੰ ਲੈ ਆਉਂਦੇ ਨਾਲ। ਘਰੇ ਹੀ ਉਹਨਾਂ ਗਏ ਤੇ ਨਹੀਂ ਕਿਤੇ? ਚੱਲ ਠੀਕ ਆ। ਮਾਂ ਤੇਰੀ ਕਹਿੰਦੀ ਪਤਾ ਕਰ ਲਓ, ਉਹਨਾਂ ਵੀ ਅਸੀਂ ਚੱਲ ਜੀਏ ਤੇ ਉਹ ਕਿਤੇ ਗਏ ਹੋਣ। ਚੱਲ ਅਸੀਂ ਲੱਗੇ ਤਿਆਰ ਹੋਣ, ਆ ਜਾਣਾ ਛੇਤੀ। ਹੈਂ, ਚੱਲ ਮੈਂ ਦੱਸਣਾ ਤੇਰੀ ਮਾਂ ਨੂੰ ਜਾ ਕੇ। ਚੰਗਾ ਪੁੱਤ, ਚੰਗਾ। ਮੇਰੀ ਗੱਲ ਸੁਣ, ਨਾ ਨਾ ਹੋ ਗਈ ਆ ਗੱਲ, ਉਹ ਘਰੇ ਹੀ ਆ।
ਹਾਂਜੀ। ਅੱਛਾ, ਹੋ ਗਈ। ਠੀਕ ਆ, ਮੈਂ ਮੁੰਡਾ ਤੇ ਤਿਆਰ ਕਰ ਦਿੱਤਾ ਤੇ ਤੁਸੀਂ ਓਦਾਂ ਇਹਦੇ ਨਾਲ ਲਾਗੇ ਘੜੀ ਕੁ ਬਹੋ ਤੇ ਮੈਂ ਤੁਹਾਡੇ ਵੀ ਕੱਪੜੇ ਕੱਢਦਾ ਤੇ ਆਪਣੇ ਵੀ ਕੱਢ ਲਾਂ।
ਚਲਾ ਵਧੀਆ ਫੱਬੇ ਕੱਪੜੇ ਹੈ
ਇਹ ਨਾ ਮੁੰਡਾ ਡਿੱਗ ਪਏ ਸਾਡੇ ਵੱਲ।
ਪਹਿਲਾਂ ਆਹੋ ਜਿਹੜਾ ਤਿਆਰ ਦਾ ਉਹਦਾ, ਤੇ ਮੈਨੂੰ ਵੀ ਲਿਆ ਦੇ ਕੱਪੜੇ, ਤੇ ਚੱਲੀਏ ਅੱਜ ਹੋ ਆਈਏ। ਹੈਂ,
ਚੱਲ ਬਹਿ ਜਾ ਪੁੱਤ, ਚੰਗਾ ਸ਼ੈਤਾਨੀ ਨਾ ਕਰੀਂ।
ਜਾ ਜਾ ਛੇਤੀ ਕਰ ਲਾ ਫਿਰ।
ਚਲ ਹੁਣ ਜਾ ਕੇ ਨਾ ਪਿੰਦਰ ਨੂੰ ਦੱਸਦੀ ਆ ਕਿ ਮੰਮੀ ਡੈਡੀ ਆਉਣ ਲੱਗੇ ਨੇ, ਤੁਸੀਂ ਨਾ ਜਾ ਕੇ ਚਾਹ ਪਾਣੀ ਦਾ ਸਮਾਨ ਲੈ ਆਓ ਤੇ ਨਾਲੇ ਸਾਰੇ ਜੀਆਂ ਨੂੰ ਦੱਸ ਦਿਓ, ਕੋਈ ਵੀ ਨਾ ਕਿਤੇ ਜਾਊਗਾ।
ਹਾਂਜੀ ਠੀਕ ਆ। ਕੱਲ ਦੀ ਤਰੀਕ ਆ? ਨਹੀਂ ਕੋਈ ਨਹੀਂ, ਆ ਜਾਂਗੇ ਟਾਈਮ ਨਾਲ ਹੀ। ਮੈਂ ਤਾਂ ਡਿਆ ਹਾਂ ਕਹਿਣ, ਮੈਂ ਕਿਹਾ ਵੀ ਇਹ ਨਾ ਹੋਵੇ ਪਿਛਲੀ ਵਾਰ ਵਾਂਗੂ ਆਣ ਕੇ ਹੀ ਬਹਿ ਰਹੀਏ ਤੇ ਮੁੜ ਕੇ ਆਵਾਜ਼ ਸ਼ਾਮੀ ਪਈ ਸੀ। ਠੀਕ ਆ, ਚਲੋ ਕੋਈ ਨਹੀਂ, ਆ ਜਾਂਗੇ ਆ ਜਾਂਗੇ।
ਕਿੱਥੇ ਜਾਣ ਦੀਆਂ ਤਿਆਰੀਆਂ ਕਰਨ ਦੇ ਹੋ?
ਨਵਦੀਪ ਤਰੀਕ ਹੀ ਉੱਥੇ ਜਾਣਾ ਕੱਲ ਨੂੰ, ਵਕੀਲ ਦਾ ਫੋਨ ਆਉਣ ਡਿਆ ਸੀ ਵੀ ਟਾਈਮ ਨਾਲ ਆ ਜਾਓ, ਤੇ ਉਹਨੂੰ ਕਹਿਣ ਡਿਆ ਮੈਂ ਕਿਹਾ ਵੀ ਇਹ ਨਾ ਹੋਵੇ ਭਰਾਵਾ ਪਿਛਲੀ ਵਾਰ ਵਾਂਗੂ ਆਣ ਕੇ ਅਸੀਂ ਬਹਿ ਰਹੀਏ ਤੇ ਆਵਾਜ਼ ਸ਼ਾਮੀ ਪਈ ਸੀ।
ਅੱਛਾ ਠੀਕ ਹੈ, ਤੇ ਮੰਮੀ ਡੈਡੀ ਹੁਣੀ ਆਉਂਦੇ ਨੇ।
ਹੁਣ ਲੈ ਚੱਲ ਬੜਾ ਵਧੀਆ।
ਹਾਂਜੀ।
ਤੇ ਉਹਨਾਂ ਨੂੰ ਕਹਿਣਾ ਸੀ ਵੀ ਅਗਮ ਨੂੰ ਨਾਲ ਲੈ ਕੇ ਆਇਓ।
ਨਹੀਂ, ਅਗਮ ਨੂੰ ਨਾਲ ਹੀ ਲੈ ਕੇ ਆਉਣਾ ਉਹਨਾਂ ਨੇ, ਉੱਥੇ ਤੁਹਾਨੂੰ ਪਤਾ ਕਿਹਦੇ ਕੋਲ ਰਹਿਣਾ ਵਾ ਉਹਨੇ।
ਆਹੋ ਚੱਲ ਠੀਕ ਆ, ਵਧੀਆ ਕੀਤਾ।
ਤੇ ਚਾਹ ਪਾਣੀ ਦਾ ਸਮਾਨ ਲੈ ਆਓ ਤੇ ਮੰਮੀ ਹੁਣਾਂ ਨੂੰ ਵੀ ਸਾਰਿਆਂ ਨੂੰ ਦੱਸ ਦਿਓ।
ਕੋਈ ਨਹੀਂ ਮੈਂ ਦੱਸ ਦੇਣਾ। ਤੇ ਚਾਹ ਨਾਲ ਕੀ ਲਿਆਉਣਾ ਮੈਨੂੰ ਦੱਸ ਦੇ ਤੂੰ।
ਇਹ ਅਗਮ ਨੂੰ ਨਾ ਗੁਲਾਬ ਜਾਮੁਨ ਬੜੇ ਪਸੰਦ ਆ, ਉਹ ਲੈ ਆਇਓ ਤੇ ਨਾਲੇ ਉਹਦੇ ਵਾਸਤੇ ਇੱਕ ਫਰੂਟੀ ਲੈ ਆਇਓ।
ਠੀਕ ਆ, ਤੇ ਹੋਰ ਸਮੋਸੇ ਸਮਾਸੇ?
ਨਹੀਂ, ਉਹ ਰਹਿਣ ਦਿਓ, ਗਰਮੀ ਬੜੀ ਆ ਪਿੰਦਰ, ਇੰਨਾ ਤਲਿਆ ਨਹੀਂ ਚੰਗਾ ਹੁੰਦਾ।
ਚੱਲ ਠੀਕ ਆ ਫਿਰ।
ਤੇ ਨਾਲੇ ਪਿੰਦਰ, ਮੈਨੂੰ ਇਹ ਗੱਲ ਦਾ ਡਰ ਵੀ ਲੱਗਣ ਦਿਆ ਵਾ, ਮੰਮੀ ਗੁੱਸਾ ਨਾ ਕਰਨਗੇ।
ਕਿਹੜੀ ਦਾ? ਲੈ ਗੁੱਸਾ ਕਰਨਾ ਉਹਨਾਂ ਕਾਤੋਂ, ਉਹਨਾਂ ਦੀ ਧੀ ਦਾ ਘਰ ਆ, ਜਦੋਂ ਮਰਜ਼ੀ ਆਉਣ।
ਵੀ ਨਹੀਂ, ਆਹ ਵਾਲੀ ਮੰਮੀ ਦੀ ਗੱਲ ਕਰਨ ਦੀ ਆ।
ਇਹਨਾਂ ਦੀ ਗੱਲ ਕਰਨ ਡਿਆ।
ਵੀ ਨਿਆਣੇ ਤੋਂ ਰੌਲਾ ਨਾ ਪਾਉਣ ਤੇ ਉਹਨੂੰ ਚੁੱਕ ਕੇ ਤੇ ਨਾਲ ਲੈ ਆਏ ਨੇ।
ਲੈ ਦੱਸ ਨਿਆਣੇ ਤੋਂ ਕਾਤੋਂ ਉਹਨਾਂ ਰੌਲਾ ਪਾਉਣਾ ਵਾ, ਉਹ ਏਡੀ ਮਾੜੀ ਵੀ ਨਹੀਂ ਆ ਵੀ ਨਿਆਣੇ ਤੋਂ ਰੌਲਾ ਪਏਗੀ। ਤੇ ਕੋਈ ਨਹੀਂ, ਤੁਸੀਂ ਕਰੋ ਕੰਮ ਕਾਰ, ਸਫਾਈ ਸਫੂਈ ਕਰੋ ਤੇ ਮੈਂ ਆ ਗਿਆ ਬਸ।
ਹਾਂਜੀ ਠੀਕ ਆ।
ਪਿੰਦਰ ਕਹਿਣ ਤੇ ਦੇ ਆ ਨਾ ਕਿ ਮੇਰੀ ਮਾਂ ਇੰਨੀ ਵੀ ਮਾੜੀ ਨਹੀਂ ਆ, ਉਹਨਾਂ ਨੇ ਕੋਈ ਗੱਲ ਨਹੀਂ ਕਰਨੀ ਹੈਗੀ, ਪਰ ਮੈਨੂੰ ਪਤਾ ਵਾ ਉਹਨਾਂ ਨੇ ਕਲੇਸ਼ ਪਾਉਣਾ ਜ਼ਰੂਰ ਆ। ਇੱਕ ਵਾਰ ਉਹਨਾਂ ਨੂੰ ਪਤਾ ਲੱਗ ਗਿਆ ਤੇ ਵੀ ਇਹਦੇ ਮਾਂ ਪਿਓ ਆਉਂਦੇ ਨੇ ਤੇ ਨਾਲ ਉਹ ਨਿੱਕਾ ਜਿਹਾ ਵੀ ਆਉਣ ਦਿਆ ਵਾ।
ਡੈਡੀ, ਮੈਂ ਨਾ ਸ਼ਹਿਰ ਚੱਲਿਆ ਜੇ।
ਅੱਛਾ।
ਉਹ ਨਵਦੀਪ ਦੇ ਨਾ ਮੰਮੀ ਡੈਡੀ ਆਉਣ ਡਏ ਨੇ।
ਅੱਛਾ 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 ਅੱਛਾ।
ਆਖਣ ਡਈ ਸੀ ਚਾਹ ਪਾਣੀ ਨਾਲ ਸਮਾਨ ਲੈ ਆਓ ਕੁਝ।
ਉਹ ਆਹੋ, ਲਿਆਉਣਾ ਤੇ ਪੈਣਾ ਹੀ ਆ ਹਨਾ।
ਆਹੋ, ਤੇ ਬਸ ਆ ਗਿਆ ਮੈਂ ਛੇਤੀ, ਤੇ ਘਰੇ ਰਿਓ, ਜਾਇਓ ਨਾ ਕਿਤੇ।
ਮੈਂ ਇੱਥੇ ਹੀ, ਮੈਂ ਕਿੱਥੇ ਜਾਣਾ ਵਾ?
ਉਹ ਮੈਂ ਕਿਹਾ ਚੱਲ ਕਿਤੇ ਕੰਮ ਕੁੰਮ ਕੋਈ ਪੈ ਜਾਂਦਾ।
ਨਹੀਂ ਨਹੀਂ, ਕੰਮ ਕੋਈ ਨਹੀਂ, ਚੱਲ ਪ੍ਰਾਹੁਣੇ ਆਉਂਦੇ ਆ, ਡੀਕ ਡਾਕ ਕੇ ਫਿਰ ਜਾਵਾਂਗੇ ਸ਼ਾਮ ਨੂੰ, ਕਿਤੇ ਜਾਣਾ ਪਿਆ ਤੇ।
ਆਹੋ, ਤੇ ਨਾਲੇ ਇੱਕ ਗੱਲ ਹੋਰ ਜੇ, ਵਕੀਲ ਦਾ ਵੀ ਆਇਆ ਜੇ ਫੋਨ, ਕੱਲ ਨੂੰ ਤਰੀਕ ਆ।
ਹੈਂ? ਕੀ ਆਂਦਾ ਸੀ ਉਹ? ਅੱਛਾ।
ਤੇ ਕਹਿੰਦਾ ਵੀ ਪਹਿਲੇ ਟਾਈਮ ਹੀ ਆ ਜਿਓ।
ਹੂੰ ਹੂੰ।
ਤਾਂ ਮੈਂ ਵੀ ਇਹ ਨਾ ਹੋਵੇ ਵੀ ਪਿਛਲੀ ਵਾਰ ਵਾਂਗੂ ਸਾਨੂੰ ਟਾਈਮ ਨਾਲ ਬਾਹੜੋ ਉੱਥੇ ਤੇ ਆਵਾਜ਼ ਸ਼ਾਮਾਂ ਨੂੰ ਪਈ ਸੀ।
ਆਹੋ ਆਹੋ।
ਤਾਂ ਕਹਿੰਦੇ ਘਰ ਦਾ ਕੰਮ ਤੇ ਹੈ ਨੀਗਾ, ਕੋਰਟਾਂ ਦੇ ਕੰਮ ਇਦਾਂ ਦੇ ਹੁੰਦੇ ਨੇ।
ਉਹ ਤੇ ਫਿਰ ਜਾ ਕੇ ਪੁੱਤ ਖਲੋਣਾ ਹੀ ਪੈਂਦਾ, ਪਰ ਇੱਕ ਗੱਲ ਹੈਗੀ ਆ, ਉਹਦੇ ਮੁੰਸ਼ੀ ਨੇ ਕਹਾ ਸਾਨੂੰ ਲੈ ਦੇ ਤਰੀਕ, ਠੀਕ ਨਹੀਂ?
ਹਾਂਜੀ। ਕਿਉਂ, ਕੱਲ ਦਾ ਹੈਗਾ ਕੋਈ ਹੋਰ ਪ੍ਰੋਗਰਾਮ?
ਉਹ ਕੱਲ ਮੈਂ ਜਾਣਾ ਜੇ ਕੰਮ ਤੇ, ਮੈਨੂੰ ਬੜਾ ਜ਼ਰੂਰੀ ਆ।
ਅੱਛਾ,
ਤੇ ਇਹ ਆ ਵੀ ਸਵੇਰੇ ਨੌ ਦਸ ਵਜੇ ਇੱਥੇ ਚੱਲ ਜਾਂਗੇ, ਠੀਕ ਨਹੀਂ? ਉੱਥੋਂ ਹੋ ਕੇ ਤੇ ਮੈਂ ਮੁੜ ਕੇ ਗਾਂਹ ਲੰਘ ਜੂੰਗਾ।
ਚਲੋ ਠੀਕ ਆ, ਮੈਂ ਕਰਦਾ ਗੱਲ ਤੇ ਜੋ ਵੀ ਹੋਏਗਾ ਮੈਂ ਤੁਹਾਨੂੰ ਫਿਰ ਦੱਸ ਦਾਂਗਾ।
ਠੀਕ ਨੀ? ਆਹੋ। ਚੱਲ ਠੀਕ ਆ, ਵਕੀਲ ਨੂੰ ਕਹਿ ਦੀ ਫਿਰ। ਹੈਂ?
ਹਾਂਜੀ ਹਾਂਜੀ।
ਆਹੋ, ਮੇਰੀ ਗੱਲ ਸੁਣ, ਜੇ ਉਹਨਾਂ ਆਉਣਾ ਵਾ ਨਾ, ਤੈਨੂੰ ਕਹਿ ਨਾਲ ਨਿੱਕਾ ਜਿਹਾ ਮੁੰਡਾ ਵੀ ਲਈ ਆਉਣਾ ਆਪਣਾ।
ਉਹ ਨਹੀਂ ਨਹੀਂ, ਉਹਨੇ ਹੋਣਾ ਨਾਲ ਹੀ।
ਹੈਂ?
ਹਾਂਜੀ ਹਾਂਜੀ ਹਾਂਜੀ।
ਆ ਚੱਲ, ਨਾਲੇ ਵੀ ਘਰ ਘੁਰ ਵੇਖ ਜੂਗਾ।
ਆ ਮੈਂ ਕੀ ਸੁਣ ਡਈ ਆ?
ਕੀ ਸੁਣਿਆ ਤੂੰ?
ਮੁੰਡਾ? ਕਿਹੜਾ ਮੁੰਡਾ ਲੈ ਕੇ ਆਉਣਾ ਨਿੱਕਾ ਜਿਹਾ ਨਾਲ? ਆਉਣ ਕੌਣ ਲੱਗਾ ਵਾ? ਕਿਹੜਾ ਮੁੰਡਾ ਲੈ ਕੇ ਆਉਣ ਲੱਗੇ? ਮੇਰੇ ਤੇ ਪੱਲੇ ਪਾਓ ਕੁਛ।
ਉਹ ਪਿੰਦਰ ਦਾ ਸੱਸ ਤੇ ਸਹੁਰਾ ਆਉਣ ਲੱਗੇ ਆ, ਉਹਨਾਂ ਆਪਣੇ ਸਰੀਕੇ 'ਚ ਮੁੰਡਾ ਨਹੀਂ ਲਿਆ ਨਿੱਕਾ ਜਿਹਾ?
ਕੀ ਆਖਿਆ ਜੇ?
ਉਹਨੂੰ ਉਹਨੂੰ ਵੀ ਨਾਲ ਲੈ ਕੇ ਆਉਣਾ ਇੱਥੇ।
ਉਹਨਾਂ ਨੇ ਮੁੰਡਾ ਲੈ ਲਿਆ ਵਾ?
ਆਹੋ।
ਵੇਖ ਲਓ ਫਿਰ, ਫੇਰ ਤੁਸੀਂ ਕਹਿਣਾ ਜੀਵਨ ਬੋਲਦੀ ਆ। ਮੈਂ ਤਾਂ ਸੱਚਾ ਹੀ ਬੋਲਦੀ ਆ ਨਾ। ਹੁਣ ਚੋਰੀਆਂ ਕਮਾਉਂਦੇ ਫਿਰਦੇ ਇਹਦੇ ਮਾਂ ਪਿਓ ਨਾ, ਇਹਨਾਂ ਨੂੰ ਸ਼ਰਮ ਨਾ ਆਊਗੀ ਨਿੱਕਾ ਜਿਹਾ ਮੁੰਡਾ ਚੁੱਕ ਕੇ ਇੱਥੇ ਆਉਂਦਿਆਂ ਹੈ ਕੁੜਮਾਂ ਦੇ ਘਰ ਆਉਣਾ ਵਾ।
ਉਹ ਯਾਰ ਮੇਰੀ ਸੁਣ ਲੈ ਗੱਲ, ਹਰ ਬੰਦਾ ਗਾ ਨਾ ਆਪਣਾ ਜੀਣ ਦਾ ਪ੍ਰਬੰਧ ਕਰਦਾ ਵਾ, ਠੀਕ ਨਹੀਂ?
ਤੇ ਜੀਣ ਨੂੰ ਕਿਹੜੀ ਗੋਲੀ ਵੱਜੀ ਸੀਗੀ? ਮੇਰਾ ਮੁੰਡਾ ਮੁੰਡਾ ਨਹੀਂ, ਇਹਨੂੰ ਨਹੀਂ ਆਪਣਾ ਪੁੱਤ ਸਮਝ ਸਕਦੇ? ਲੋਕੀ ਤੇ ਜਵਾਈਆਂ ਨੂੰ ਆਪਣੇ ਪੁੱਤ ਬਣਾ ਲੈਂਦੇ ਆ।
ਮੇਰੀ ਗੱਲ ਸੁਣ, ਤੂੰ ਤੇ ਸਾਡੇ ਨਹੀਂ ਇੱਥੇ ਸਾਰੇ ਜੀਆਂ ਦੇ ਪੈਰ ਲੱਗਣ ਦੀ ਤੇ ਉਹਦੇ ਮਾਂ ਪਿਓ ਇੱਥੇ ਅੜ ਕੇ ਬਹਿ ਗਏ ਤੇ ਕੀ ਬਣੂ ਇੱਥੇ ਪਤਾ?
ਇੱਥੇ ਕੱਲ ਹੀ ਬਹਿਣਾ ਸੀ, ਉੱਥੇ ਹੈ ਨਹੀਂ ਘਰ ਕੁੱਲਾ ਉਹਨਾਂ ਦਾ?
ਘਰ ਕੁੱਲਾ ਹੈ ਨਹੀਂ ਇੱਥੇ।
ਹੈ ਜੇ ਆਪਣਾ ਪੁੱਤ ਸਮਝਣ ਜਵਾਈ ਨੂੰ ਤੇ ਕੀ ਹੋ ਚੱਲਿਆ ਸੀ?
ਕੱਲ ਨੂੰ ਮਾੜੇ ਟੈ ਮੇਰੀ ਪਹਿਲਾਂ ਗੱਲ ਸੁਣ ਲੈ, ਮਾੜੇ ਸਮੇਂ ਦਾ ਕੋਈ ਪਤਾ ਨਹੀਂ ਕਦੋਂ ਕਿੱਥੇ ਆ ਜਾਣਾ ਵਾ, ਠੀਕ ਨਹੀਂ? ਐਵੇਂ ਗੱਲਾਂ ਨਹੀਂ ਬਹੁਤੀਆਂ ਕਰੀਦੀ ਹੁੰਦੀਆਂ ਕਿਸੇ ਨੂੰ।
ਗੱਲਾਂ ਕਿਉਂ ਨਹੀਂ ਕਰੀਦੀਆਂ? ਉਹਨਾਂ ਨੇ ਚੋਰੀਆਂ ਕਮਾ ਲੀਆਂ, ਕਿਤੇ ਦੱਸਿਆ ਤੱਕ ਨਹੀਂ।
ਜੇ ਜੇ ਉਹਨਾਂ ਜੇ ਉਹਨਾਂ ਕਿਸੇ ਦਾ ਧੀ ਪੁੱਤ ਲਿਆ ਵਾ, ਉਹਨਾਂ ਆਪਣੇ ਕੋਲ ਸੋਚ ਕੇ ਲਿਆ ਵਾ ਨਾ, ਤੇ ਸਾਡੀ ਜਾਇਦਾਦ ਨਹੀਂ ਖੜੀ, ਉਹਨੇ ਲੈਣੀ ਤੇ ਆਪਣੇ ਮਾਂ ਪਿਓ ਦੀ ਜੋ ਕੋ ਹੈਗਾ ਉਹਦਾ।
ਪਹਿਲਾਂ ਤਾਂ ਵਿਚੋਲਾ ਰਖਤਾ ਆਂਦਾ ਸਾਰੀ ਜਾਇਦਾਦ ਕੁੜੀ ਦੀ ਆ, ਸਭ ਕੁਝ ਉਹਦਾ ਹੀ ਆ, ਤੁਹਾਡੇ ਮੁੰਡੇ ਨੂੰ ਮਿਲਣਾ ਸਭ ਕੁਝ।
ਨਹੀਂ ਨਹੀਂ, ਮੇਰੇ ਗੱਲ ਤੂੰ ਇਹ ਲਾਲਚ ਨੂੰ ਕੀਤਾ ਰਿਸ਼ਤਾ ਉੱਤੇ?
ਆਹੋ, ਮੈਂ ਕੀਤਾ ਸੀ ਲਾਲਚ ਨੂੰ, ਜੇ ਲਾਲਚ ਕਹਿੰਦੇ ਜੇ ਤੇ ਕੀਤਾ ਜੇ ਫਿਰ ਮੈਂ।
ਕੀਤਾ ਇੱਥੇ।
ਆਹੋ, ਇਸੇ ਕਰਕੇ ਚੋਰੀਆਂ ਕਮਾਉਂਦੇ ਫਿਰਦੇ ਆ ਨਾ ਵੀ ਹੁਣ ਪਤਾ ਨਾ ਲੱਗ ਜੇ ਕਿਤੇ ਉਹਨਾਂ ਨੂੰ ਵੀ ਅਸੀਂ ਮੁੰਡਾ ਲੈਣ ਲੱਗੇ ਆ।
ਉਹ ਜ਼ਿਆਦਾ ਸਵਾਦ ਦੀ ਗੱਲ ਕਰੀਦੀ ਹੁੰਦੀ ਆ, ਉਹਨਾਂ ਨੇ ਆਉਣਾ ਵਾ, ਉਹਨਾਂ ਤੇ ਹੁੰਦਾ ਕਿ ਜ਼ਬਾਨ ਨਾ ਖੋਲੀ, ਤੈਨੂੰ ਮੈਂ ਦੱਸਾਂ ਗੱਲ।
ਆਉਣਾ ਵਾ ਉਹਨਾਂ ਨੇ। ਆਹੋ, ਕੁੜਮਾਂ ਦੇ ਪਿੰਡ ਆਉਣਾ ਨਿੱਕਾ ਜਿਹਾ ਮੁੰਡਾ ਚੁੱਕ ਕੇ, ਬੜੇ ਸੋਹਣੇ ਲੱਗਣਗੇ ਦੋਵੇਂ ਜੀ।
ਆਹ
ਹੈਂ?
ਤੈਨੂੰ ਮੈਂ ਫੇਰ ਕਹਿਣ ਡਿਆ, ਤੂੰ ਕਿਸੇ ਦੇ ਘਰ ਨੂੰ ਕੱਲ ਹੀ ਵੇਖਣ ਡਈ, ਤੂੰ ਆਪਣੇ ਘਰ ਦਾ ਖਿਆਲ ਰੱਖ।
ਇਹ ਚੰਗਾ ਭਲਾ ਵਸਣਾ, ਤੂੰ ਦੇਦਾ ਥੇ ਕਰਨ ਨੂੰ ਫਿਰਦੀ ਆ।
ਕਰਨ ਨਹੀਂ ਆ ਥੇ ਮੈਂ, ਜਦੋਂ ਮੈਂ ਸੱਚੀ ਗੱਲ ਕਰਨੀ ਉਹ ਪੀੜ ਹੁੰਦੀ ਸਾਰਿਆਂ ਨੂੰ, ਠੀਕ ਆ ਨਾ?
ਵੀੜ ਹੁੰਦੀ ਆ। ਜਾ ਜਾ ਚਾਹ ਚੂ ਬਣਾ ਜਾ ਕੇ, ਸਿਰ ਖਾਣ ਆ ਗਈ ਪਾਣੀ ਕਿੱਥੋਂ।
ਚਾਹ ਬਣਾ। ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ, ਉਹਨਾਂ ਨੂੰ ਫੋਨ ਕਰਕੇ ਕਹਿ ਦੋ ਵੀ ਕਿਸੇ ਦਾ ਮੁੰਡਾ ਲੈ ਕੇ ਆਉਣ ਦੀ ਨਾਲ ਲੋੜ ਨਹੀਂਗੀ, ਠੀਕ ਆ ਨਾ? ਮੈਂ ਸ਼ਰੀਕੇ 'ਚ ਕਿੱਥੇ ਨੱਕ ਦੇਣਾ ਵਾ, ਲੋਕਾਂ ਵੀਹ ਵੀਹ ਗੱਲਾਂ ਕਰਨੀਆਂ ਵਾ ਵੀ ਨਿੱਕਾ ਜਿਹਾ ਮੁੰਡਾ ਚੁੱਕੀ ਫਿਰਦੇ ਆ। ਉਹਨਾਂ ਨੂੰ ਹੁਣੇ ਫੋਨ ਕਰਕੇ ਕਹਿ ਦੋ, ਜੇ ਇਹ ਮੁੰਡਾ ਇੱਥੇ ਆ ਗਿਆ ਨਾ ਤੇ ਫਿਰ ਕੁੜੀ ਇਹਨਾਂ ਦੇ ਨਾਲ ਹੀ ਤੋਰ ਦੇਣੀ ਜੇ ਮੈਂ। ਸੁਣ ਲਿਓ ਮੇਰੀ ਗੱਲ ਤੁਸੀਂ ਧਿਆਨ ਨਾਲ।
ਆ ਜਾ ਭਰਾ ਗਲੋਂ ਲੱਥ, ਕਿਸ ਨੂੰ ਕਾਹੇ ਦੀ ਕਿਸ ਨੂੰ ਕਾਹੇ ਦੀ, ਚੌਵੀ ਘੰਟੇ ਬਸ ਇਹੋ ਕੰਮ ਹੀ। ਹੱਦ ਹੋਈ ਇਹਦੇ ਵਾਲੀ।